ਸਾਡੇ ਕੋਲ ਇੱਕ ਰੁਪਏ ਤੋਂ ਪਤੰਗ ਸ਼ੁਰੂ ਹੋ ਜਾਂਦਾ। ਸਾਡਾ ਇੱਕ ਦੁਕਾਨ ਦਾ ਲੋਗੋ ਹੈ ਕਿ ਲੋਕੀ ਇੱਕ ਰੁਪਏ ਟੌਫੀ ਨਹੀਂ ਦਿੰਦੇ, ਅਸੀਂ ਇੱਕ ਰੁਪਏ ਦਾ ਪਤੰਗ ਦਿੰਦੇ ਆ।
ਇੱਧਰ ਦੇਖ ਰਹੇ ਹੋ ਤੁਸੀਂ ਆਈ ਲਵ you motto, ਇੱਕ ਵੱਡੀ ਪਤੰਗ ਜਿਹੜੀ ਇੱਥੇ ਨਜ਼ਰ ਆ ਰਹੀ ਹੈ। ਇਸ ਤੋਂ ਇਲਾਵਾ ਸਿੱਧੂ ਮੂਸੇਵਾਲਾ ਦੀ ਇਹ ਪਤੰਗ ਤੁਸੀਂ ਦੇਖ ਸਕਦੇ ਹੋ। ਦੋ ਸੌ ਪਚਾਨਵੇਂ ਜਿਹੜੇ ਸਿੱਧੂ ਮੂਸੇਵਾਲੇ ਟਰੈਕਟਰ ਦਾ ਨੰਬਰ ਸੀ, ਉਸ ਉਸ ਨੂੰ ਲੈ ਕੇ ਦੇਖ ਰਹੇ ਹੋ ਤੁਸੀਂ ਇੱਕ ਮੂਸੇਵਾਲੇ ਦੀ ਵੱਡੀ ਗਿਣਤੀ ਵਿੱਚ ਪਤੰਗਾਂ ਤੁਸੀਂ ਇੱਧਰ ਦੇਖ ਰਹੇ ਹੋ ਕਿ ਮਾਰਕੀਟ ਦੇ ਵਿੱਚ ਆਈਆਂ ਨੇ।
ਕੰਪਿਊਟਰ ਕਟਿੰਗਸ ਵਗੈਰਾ ਹੈਗੀਆਂ ਔਰ ਇੱਕ ਇਸ ਵਾਰੀ ਅਸੀਂ ਮੋਟੋ ਫੇਵਰੇਟ ਕੀਤੀ ਆ। ਅਸੀਂ ਇਸ ਬਾਜ਼ਾਰ ਦੇ ਵਿੱਚ ਯੂਨੀਕ ਪਤੰਗਾਂ ਲਈ ਪਹਿਚਾਨੇ ਜਾਂਦੇ ਆ। ਇਸ ਵਾਰੀ ਆ ਮਾਰਕੀਟ 'ਚ ਲਾਂਚ ਕੀਤਾ ਸਟਾਰ ਅੱਠ ਟਿੱਲੇ ਵਾਲਾ।
ਇਹ ਜਿਹੜਾ ਸਟਾਰ ਸਟਾਰ ਟਾਈਪ ਦੀ ਲੱਗ ਰਹੀ ਹੈ, ਕੋਈ ਉਡਾਨ ਵਿੱਚ ਕੋਈ ਦਿੱਕਤ ਤਾਂ ਨਹੀਂ ਆਏਗੀ?
ਨਹੀਂ ਨਹੀਂ ਸਰ, ਪਤੰਗ ਜਿਹੜਾ ਵੀ ਸਾਡੀ ਦੁਕਾਨ ਦੇ ਅੰਦਰ ਆ ਸਾਰੇ ਉੱਡਦੇ ਆ, ਚਾਹੇ ਉਹ ਬੰਦੇ ਵਾਲਾ ਪਤੰਗ ਹੋਵੇ, ਚਾਹੇ ਉਹ ਸਟਾਰ ਹੋਵੇ, ਚਾਹੇ ਉਹ ਫਿਸ਼ ਕੱਟ ਹੋਵੇ ਜਾਂ ਸਨੇਕ ਹੋਵੇ। ਦੇਖਣਾ ਚਾਹੂੰਗਾ ਸਨੇਕ ਵਾਲੇ ਪਤੰਗ ਵੀ ਹੈਗੇ ਆ, ਸੱਪ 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 ਬਣੇ ਹੋਏ ਆ, ਸਭ ਪਤੰਗ ਉੱਡਦੇ ਆ ਜੀ, ਨੈਚੁਰਲ ਪਤੰਗ ਉੱਡਦੇ ਔਰ ਬੜੇ ਮਜ਼ੇਦਾਰ ਉੱਡਦੇ ਆ।
ਤੁਸੀਂ ਦੇਖ ਸਕਦੇ ਹੋ ਐਤਕੀ ਜੋ ਹੈ ਕਾਫੀ ਗਿਣਤੀ ਵਿੱਚ ਜਿਹੜੇ ਵੱਡੀਆਂ ਪਤੰਗਾਂ ਵੀ ਖਾਸ ਤੌਰ ਤੇ ਮਾਰਕੀਟ ਵਿੱਚ ਨਜ਼ਰ ਆ ਰਹੀਆਂ। ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਇਹ ਪਤੰਗ ਕਿੰਨੀ ਵੱਡੀ ਜਿਹੜੀ ਪਤੰਗ ਹੈ, ਛੇ ਛੇ ਫਿੱਟ ਦੀਆਂ ਪਤੰਗਾਂ ਜਿਹੜੀਆਂ ਇਸ ਟਾਈਮ ਜਿਹੜੇ ਬਾਜ਼ਾਰ ਦੇ ਵਿੱਚ ਨਜ਼ਰ ਆ ਰਹੀਆਂ ਨੇ। ਮੈਂ ਦੇਖ ਰਿਹਾ ਕਾਫੀ ਪਤੰਗਾਂ ਖਰੀਦੀਆਂ, ਤੁਸੀਂ ਬੱਚੇ ਵਾਸਤੇ ਖਰੀਦਿਆ ਕਿ ਖੁਦ ਵੀ ਸ਼ੌਕ ਰੱਖਦੇ ਜੀ?
ਹਾਂ, ਆਪਣਾ ਮਾੜਾ ਮੋਟਾ ਹੈਗਾ ਜੀ, ਚੜਾ ਲਈ ਦੇ ਨਾਲ ਬੱਚਿਆਂ ਦੇ ਨਾਲ ਇੰਜੋਏ ਕਰ ਲਈਦਾ ਮਾੜਾ ਮੋਟਾ।
ਡੋਰ ਦੀ ਗੱਲ ਕਰੀਏ ਤੇ ਪਲਾਸਟਿਕ ਦੀ ਡੋਰ ਲੈ ਕੇ ਦਿੱਤੀ ਹੈ ਕਿ ਕਿਸ ਤਰ੍ਹਾਂ ਦੀ ਡੋਰ ਇਸਤੇਮਾਲ ਕਰੋਗੇ?
ਨਹੀਂ ਨਹੀਂ, ਪਾਪਾ ਦਾ ਜੀ ਬਰਖਲਾਫ ਆ ਚਾਈਨਾ ਡੋਰ ਦੇ, ਆਪਾਂ ਇੰਡੀਅਨ ਡੋਰ ਲਈ ਆ।
ਰੁਝਾਨ ਇਸ ਵਾਰ ਮਾਰਕੀਟ ਦੇ ਵਿੱਚ ਹੈ ਕਿ ਲੋਕੀ ਜ਼ਿਆਦਾਤਰ ਕੈਨੇਡਾ ਨੂੰ ਲਾਈਕ ਕਰ ਰਹੇ ਨੇ। ਕੈਨੇਡਾ ਦੇ ਕਾਈਟਸ ਹੋ ਗਏ, ਕੈਨੇਡਾ ਦੇ ਪਤੰਗ ਹੋ ਗਏ, ਕੈਨੇਡਾ ਦੇ ਫਲੈਗ ਵਾਲੇ ਹੋ ਗਏ, ਕੁਝ ਸਨੇਕ ਟਾਈਪ ਹੋ ਗਿਆ, ਇਸ ਤਰ੍ਹਾਂ ਦੇ ਛੋਟੇ ਛੋਟੇ ਸਨੇਕਸ ਹੋ ਗਏ, ਕੁਝ ਇਦਾਂ ਦਾ ਮਾਲ ਹੈਗਾ ਜਿਹੜਾ ਕਿ ਰੰਗੀਲਾ ਜਿਹਾ ਮਾਲ ਹੈ, ਇਹਨੂੰ ਜ਼ਿਆਦਾ ਪਸੰਦ ਕੀਤਾ ਜਾ ਰਿਹਾ।
ਬਿਲਕੁਲ, ਜੋ ਹੈ ਮਾਰਕੀਟ ਵਿੱਚ ਇੱਕ ਇਹ ਨਵੀਂ ਚੀਜ਼ ਐਤਕੀ ਜਿਹੜੀ ਹੈ ਨਜ਼ਰ ਆ ਰਹੀ ਹੈ ਕਿ ਇਸ ਨੂੰ ਪਾ ਕੇ ਤੁਸੀਂ ਜੋ ਹੈ ਪਤੰਗ, ਕਿਉਂਕਿ ਪਹਿਲਾਂ ਡਰ ਹੁੰਦਾ ਸੀ ਕਿ ਕਿਉਂਕਿ ਡੋਰ ਵੀ ਕਈ ਬਹੁਤ ਜ਼ਿਆਦਾ ਤਿੱਖੀਆਂ ਹੁੰਦੀਆਂ ਸੀ, ਤਾਂ ਉਹ ਜਦੋਂ ਉਡਾਉਂਦੇ ਸੀ ਬੱਚੇ ਖਾਸ ਤੌਰ 'ਤੇ ਤਾਂ ਉਹਨਾਂ ਦੀਆਂ ਉਂਗਲੀਆਂ ਜਿਹੜੀਆਂ ਨੇ ਉਹ ਕੱਟੀਆਂ ਜਾਂਦੀਆਂ ਸੀ। ਲੇਕਿਨ ਐਤਕੀ ਜਿਹੜੇ ਇਹ ਗਲਵਸ ਜਿਹੜੇ ਨੇ ਮਾਰਕੀਟ ਵਿੱਚ ਨਜ਼ਰ ਆ ਰਹੇ ਨੇ, ਇਸ ਨੂੰ ਪਾ ਕੇ ਜੋ ਹੈ ਪਤੰਗਬਾਜ਼ੀ ਜਿਹੜੀ ਹੈ ਪਤੰਗਾਂ ਉਡਾਈਆਂ ਜਾ ਸਕਦੀਆਂ ਨੇ ਤੇ ਇਸ ਨਾਲ ਜੋ ਹੈ ਉਂਗਲੀਆਂ ਵੀ ਸੇਫ ਰਹਿਣਗੀਆਂ।
ਔਰ ਇਸ ਵਾਰ ਜਿਹੜੀ ਲੋਹੜੀ ਹੈ, ਮੈਂ ਸਾਰਿਆਂ ਨੂੰ ਕਹਿਣਾ ਚਾਹੂੰਗਾ ਦੋ ਨਹੀਂ ਤਿੰਨ ਦਿਨ ਦੀ ਲੋਹੜੀ ਹੈ। ਸੈਟਰਡੇ ਆ ਗਿਆ ਜੀ ਲੋਹੜੀ ਹੈ, ਸੰਡੇ ਫਿਰ ਲੋਹੜੀ ਹੈ, ਮੰਡੇ ਨੂੰ ਮਾਰਕੀਟਾਂ ਸਾਰੀਆਂ ਬੰਦ ਹੁੰਦੀਆਂ ਵਾ, ਮੰਡੇ ਫਿਰ ਲੋਹੜੀ ਹੈ।
ਯਾਨੀ ਕਿ ਐਤਕੀ ਤਿੰਨ ਦਿਨ ਲਗਾਤਾਰ ਪਤੰਗਬਾਜ਼ੀ ਨਜ਼ਰ ਆਏਗੀ।
ਮੈਂ ਕਹਾਂ ਜੀ ਪੂਰੀ ਪਤੰਗਬਾਜ਼ੀ ਨਜ਼ਰ ਆਏਗੀ ਔਰ ਲੋਕੀ ਪੂਰਾ ਫਨ ਔਰ ਇੰਜੋਏ ਕਰਨਗੇ। ਜਿਸ ਤਰ੍ਹਾਂ ਡੀਜੇ ਸੈਟਰਡੇ ਨੂੰ ਲੱਗਦੇ ਸੀ, ਇੱਦਾਂ ਸੰਡੇ ਨੂੰ ਵੀ ਲੱਗਣਗੇ।
ਸਤਿ ਸ਼੍ਰੀ ਅਕਾਲ ਜੀ, ਸੁਰਖਾਬ ਤੇ ਰਹਿਮਤ ਟੀਵੀ ਦੇਖ ਰਹੇ ਹੋ ਤੁਸੀਂ ਤਾਂ ਮੈਂ ਹਾਂ ਕੁਲਬੀਰ ਰਾਹੀ। ਇਸ ਸਮੇਂ ਅਸੀਂ ਦਰੇਸੀ ਗਰਾਊਂਡ ਦੇ ਕੋਲ ਮੌਜੂਦ ਹਾਂ, ਜਿੱਥੇ ਪਤੰਗਾਂ ਦਾ ਬਾਜ਼ਾਰ ਸੱਜ ਚੁੱਕਿਆ ਹੈ। ਲੋਹੜੀ ਦਾ ਤਿਉਹਾਰ ਜੋ ਹੈ ਬਿਲਕੁਲ ਨਜ਼ਦੀਕ ਆ ਚੁੱਕਿਆ ਹੈ ਤੇ ਜਿਹੜਾ ਬਾਜ਼ਾਰਾਂ ਦੇ ਵਿੱਚ ਵੱਖ-ਵੱਖ ਤਰੀਕੇ ਦੇ ਜਿਹੜੇ ਪਤੰਗਾਂ ਨੇ ਉਹ ਇੱਥੇ ਆਈਆਂ। ਛੇ ਫਿੱਟ ਤੱਕ ਦੀ ਜਿਹੜੀ ਪਤੰਗ ਹੈ ਉਹ ਵੀ ਜੋ ਹੈ ਬਾਜ਼ਾਰ ਦੇ ਵਿੱਚ ਵਿਕ ਰਹੀ ਹੈ ਤੇ ਲਗਾਤਾਰ ਜਿਹੜੇ ਗ੍ਰਾਹਕ ਨੇ, ਜਿਹੜੇ ਪਤੰਗਾਂ ਉਡਾਉਣ ਦੇ ਸ਼ੌਕੀਨ ਨੇ, ਉਹ ਬਾਜ਼ਾਰ ਦੇ ਵਿੱਚ ਪਹੁੰਚ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਤੁਸੀਂ ਦੇਖ ਰਹੇ ਹੋ ਜਿਹੜਾ ਬਾਜ਼ਾਰ ਦੇ ਵਿੱਚ ਥੋਕ ਬਾਜ਼ਾਰ ਹੈ ਪਤੰਗਾਂ ਦਾ ਤੇ ਇੱਥੇ ਬਹੁਤ ਤਰੀਕੇ ਦੀਆਂ ਪਤੰਗਾਂ, ਵੱਖ-ਵੱਖ ਤਰੀਕੇ ਦੀਆਂ ਜਿਹੜੇ ਪਤੰਗਾਂ ਨੇ ਉਹ ਇੱਥੇ ਜਿਹੜੀਆਂ ਸੱਜ ਚੁੱਕਿਆ ਨੇ। ਲੋਕ ਜਿਹੜੇ ਗ੍ਰਾਹਕ ਜਿਹੜੇ ਨੇ ਇੱਧਰ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਜਿਹੜੇ ਨੇ ਕਾਫੀ ਗਿਣਤੀ ਵਿੱਚ ਜਿਹੜੇ ਪਤੰਗਾਂ ਜਿਹੜੇ ਲੈ ਕੇ ਜਾ ਰਹੇ ਨੇ। ਕੁਝ ਲੋਕ ਇੱਥੇ ਵੇਚਣ ਵਾਸਤੇ ਵੀ ਪਤੰਗਾਂ ਖਰੀਦ ਰਹੇ ਨੇ ਤੇ ਕੁਝ ਜਿਹੜੇ ਆਪਣਾ ਸ਼ੌਕ ਰੱਖਦੇ ਨੇ ਪਤੰਗਾਂ ਉਡਾਉਣ ਦਾ, ਉਹ ਜਿਹੜੇ ਨੇ ਇੱਥੇ ਮਾਰਕੀਟ ਵਿੱਚ ਸਵੇਰ ਤੋਂ ਹੀ ਪਹੁੰਚ ਰਹੇ ਨੇ ਤੇ ਕਾਫੀ ਵੱਡੀ ਗਿਣਤੀ ਵਿੱਚ ਪਤੰਗਾ ਤੁਸੀਂ ਦੇਖ ਸਕਦੇ ਹੋ ਕਿ ਬਾਜ਼ਾਰ ਦੇ ਵਿੱਚ ਥੋਕ ਦੇ ਭਾਅ ਜਿਹੜੇ ਨੇ ਲੱਗ ਚੁੱਕੇ ਨੇ ਤੇ ਬਹੁਤ ਵੱਡੀ ਗਿਣਤੀ ਵਿੱਚ ਪਤੰਗਾਂ ਜਿਹੜੀਆਂ ਬਾਜ਼ਾਰ ਦੇ ਵਿੱਚ ਪਹੁੰਚ ਚੁੱਕੀਆਂ ਨੇ। ਕੁਝ ਗ੍ਰਾਹਕ ਵੀ ਜੋ ਪਤੰਗਾਂ ਦੇ ਸ਼ੌਕੀਨ ਨੇ, ਉਹ ਬਾਜ਼ਾਰ ਵਿੱਚ ਪਹੁੰਚੇ ਹੋਏ ਨੇ, ਪਤੰਗਾਂ ਉਹਨਾਂ ਵੱਲੋਂ ਖਰੀਦੇ ਗਏ ਹਨ। ਤੁਸੀਂ ਦੇਖ ਸਕਦੇ ਹੋ ਕਿ ਇਹ ਉਹਨਾਂ ਦਾ ਬੇਟਾ ਜਿਹੜਾ ਹੈ, ਉਹ ਕਾਫੀ ਇਹ, ਜਿਹੜੇ ਗਿਣਤੀ ਵਿੱਚ ਪਤੰਗਾਂ ਜਿਹੜਾ ਅ, ਲੈ ਕੇ ਜਾ ਰਹੇ ਨੇ। ਗੱਲਬਾਤ ਕਰਾਂਗੇ ਵੀਰ ਦੇ ਨਾਲ, ਕਿੱਥੋਂ ਆਏ ਨੇ ਭਾਜੀ?
ਹਾਂਜੀ ਹਾਂਜੀ।
ਅ, ਕੀ ਨਾਂ ਜੀ?
ਮੇਰਾ ਨਾਮ ਸੁਰਿੰਦਰ ਸਿੰਘ।
ਕਿੱਥੋਂ ਆਏ ਤੁਸੀਂ?
ਇਹ ਭੱਟੀਆਂ ਤੋਂ ਆਏ ਜੀ, ਲੋਕਲ ਹੀ।
ਮੈਂ ਦੇਖ ਰਿਹਾ ਕਾਫੀ ਪਤੰਗਾਂ ਖਰੀਦੀਆਂ ਤੁਸੀਂ, ਬੱਚੇ ਵਾਸਤੇ ਖਰੀਦਿਆ ਕਿ ਖੁਦ ਵੀ ਸ਼ੌਕ ਰੱਖਦੇ ਜੀ?
ਹਾਂ, ਆਪਣਾ ਮਾੜਾ ਮੋਟਾ ਹੈਗਾ ਜੀ, ਚੜਾ ਲਈ ਦੇ ਨਾਲ ਬੱਚਿਆਂ ਦੇ ਨਾਲ ਇੰਜੋਏ ਕਰ ਲਈਦਾ ਮਾੜਾ ਮੋਟਾ।
ਅੱਛਾ, ਤੇ ਬੱਚੇ ਦੇ ਤੁਸੀਂ ਕੋਈ ਡੋਰ ਦੀ ਗੱਲ ਕਰੀਏ ਤੇ ਪਲਾਸਟਿਕ ਦੀ ਡੋਰ ਲੈ ਕੇ ਦਿੱਤੀ ਹੈ ਕਿ ਕਿਸ ਤਰ੍ਹਾਂ ਦੀ ਡੋਰ ਇਸਤੇਮਾਲ ਕਰੋਗੇ?
ਹਾਂਜੀ। ਨਹੀਂ ਨਹੀਂ, ਪਾਪਾ ਦਾ ਜੀ ਬਰਖਲਾਫ ਆ ਚਾਈਨਾ ਡੋਰ ਦੇ, ਆਪਾਂ ਇੰਡੀਅਨ ਡੋਰ ਲਈ ਆ।
ਹੂੰ ਅੱਛਾ ਬੇਟਾ, ਕ- ਕਿੰਨੀ ਕੁ ਖੁਸ਼ੀ ਹੋ ਰਹੀ ਹੈ ਅੱਜ ਬਹੁਤ ਸਾਰੇ ਪਤੰਗਾਂ ਲੈ ਜਾ ਰਹੇ ਹੋ? ਕਿੰਨੀਆਂ ਪਤੰਗਾਂ, ਇੰਨੀਆਂ ਉਡਾ ਲੋਗੇ ਇਕੱਲੇ?
ਹਾਂਜੀ।
ਹੈਂ, ਘੱਟ ਤਾਂ ਨਹੀਂ ਹੈਗੀਆਂ? ਨਹੀਂ, ਘਾਟੇ ਦੇ ਪਾਪਾ ਨਾਲ ਨੇ, ਕਹਿ ਸਕਦੇ ਹੋ।
ਖੁੱਲ੍ਹ ਕੇ ਦਸ ਹਜ਼ਾਰ।
ਹਾਂਜੀ, ਬੱਚੇ ਨੂੰ ਕਾਫੀ ਪਤੰਗਾਂ ਲੈ ਕੇ ਦਿੱਤੀਆਂ, ਇੰਨੀਆਂ ਉਡਾ ਲੈਣਗੇ ਬੱਚੇ? ਕਿੰਨੇ ਬੱਚੇ?
ਬਸ ਜੀ, ਇੱਕ ਸ਼ੌਂਕ ਹੁੰਦਾ ਇਹਨਾਂ ਨੂੰ, ਉਡਾਉਣੀਆਂ ਤਾਂ ਥੋੜ੍ਹੀਆਂ ਹੀ ਹੁੰਦੀਆਂ, ਸ਼ੌਂਕ ਹੁੰਦਾ ਬਸ ਜ਼ਿਆਦਾ ਪਤੰਗ ਲੈਣੇ ਆ, ਡੋਰ ਵਧੀਆ ਲੈਣੀ ਆ।
ਹਾਂ
ਲੇਕਿਨ ਆਪਾਂ ਚਾਈਨਾ ਡੋਰ ਨਹੀਂ ਲੈ ਕੇ ਦਿੱਤੀ, ਇੰਡੀਅਨ ਡੋਰ ਲੈ ਕੇ ਦਿੱਤੀ ਆ। ਅਤੇ ਇੱਕ ਤਾਂ ਉਹਦੇ ਨਾਲ ਪੰਛੀਆਂ ਦਾ ਵੀ ਬਚਾਅ ਹੁੰਦਾ ਹੈ ਨਾ, ਆਪਾਂ ਇੰਡੀਅਨ ਡੋਰ ਲੈਂਦੇ ਹਾਂ।
ਹੂੰ
ਚਾਈਨਾ ਡੋਰ ਕਈਆਂ ਦੇ ਹਰ ਸਾਲ ਕੋਈ ਨਾ ਕੋਈ ਕਿਸੇ ਦਾ ਗਲ ਕੱਟ ਹੋ ਜਾਂਦਾ, ਕਿਤੇ ਕਿਤੇ ਫਿਰ ਜਾਂਦੀ ਹੈ, ਕੋਈ ਪੰਛੀ ਦਾ ਨੁਕਸਾਨ ਹੁੰਦਾ, ਪਰਿੰਦੇ ਬਹੁਤ ਜ਼ਿਆਦਾ ਫੱਟੜ ਹੁੰਦੇ ਆ, ਕਿਸੇ ਲੱਤ ਕੱਟੀ ਜਾਂਦੀ ਆ। ਇਸ ਕਰਕੇ ਆਪਾਂ ਆਪ ਇਸ ਚੀਜ਼ ਦੇ ਬੈਨ ਚਾਈਨਾ, ਇੰਡੀਆ ਡੋਰ ਪਸੰਦ ਕਰਦੇ ਹਾਂ।
ਬਿਲਕੁਲ, ਜੋ ਹੈ ਲੋਕ ਅ, ਕਿਤੇ ਨਾ ਕਿਤੇ ਚਾਈਨਾ ਡੋਰ ਜਾਂ ਪਲਾਸਟਿਕ ਡੋਰ ਹੈ, ਉਸਦੇ ਜੋ ਹੈ ਅ, ਖੁਦ ਵੀ ਸੰਦੇਸ਼ ਦਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਉਹ ਕਹਿ ਰਹੇ ਨੇ ਕਿ ਇਸ ਤਰ੍ਹਾਂ ਦੀ ਡੋਰ ਦਾ ਇਸਤੇਮਾਲ ਨਾ ਕੀਤਾ ਜਾਵੇ।
ਬੱਚੇ ਨੂੰ ਵੀ ਉਹੀ ਲੈ ਕੇ ਦਿੱਤੀ।
ਤਿਉਹਾਰ ਹੈ, ਖੁਸ਼ੀਆਂ ਦਾ ਤਿਉਹਾਰ ਹੈ, ਖੁਸ਼ੀਆਂ ਦੇ ਨਾਲ ਜੋ ਹੈ ਮਨਾਇਆ ਜਾਣਾ ਚਾਹੀਦਾ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਜੋ ਹੈ ਪਤੰਗ ਬਾਜ਼ਾਰ ਦੀਆਂ, ਦਰੇਸੀ ਦੇ ਗਰਾਊਂਡ ਦੇ ਕੋਲ ਜਿਹੜਾ ਪਤੰਗ ਬਾਜ਼ਾਰ ਹੈ, ਵੱਡੀ ਗਿਣਤੀ ਵਿੱਚ ਇੱਥੇ ਪਤੰਗਾਂ ਹਰ ਸਾਲ ਵਿਕਣ ਵਾਸਤੇ ਆਉਂਦੀਆਂ ਤੇ ਅ, ਲੋਕ ਜਿਹੜੇ ਨੇ ਅ, ਖਾਲੀ ਸ਼ਹਿਰ ਤੇ ਹੀ ਨਹੀਂ ਲੇਕਿਨ ਆਲੇ ਦੁਆਲੇ ਦੇ ਜਿਹੜੇ ਪਿੰਡ ਨੇ ਉੱਥੋਂ ਵੀ ਜਾਂ ਆਲੇ ਦੁਆਲੇ ਦੇ ਜਿਹੜੇ ਸ਼ਹਿਰ ਨੇ ਉਹ ਵੀ ਜੋ ਹੈ ਇਸ ਦਰੇਸੀ ਗਰਾਊਂਡ ਦੇ ਕੋਲ ਜਿਹੜਾ ਪਤੰਗਾਂ ਦਾ ਅ, ਥੋਕ ਦਾ ਬਾਜ਼ਾਰ ਹੈ, ਇੱਥੇ ਪਹੁੰਚਦੇ ਨੇ ਤੇ ਇੱਥੋਂ ਅ, ਆਪਣੀ ਪਸੰਦ ਦੇ ਜਿਹੜੀਆਂ ਗੁੱਡੀਆਂ ਨੇ, ਪਤੰਗਾਂ ਨੇ, ਉਹ ਖਰੀਦ ਕੇ ਲੈ ਕੇ ਜਾਂਦੇ ਨੇ। ਤੇ ਤੁਸੀਂ ਦੇਖ ਸਕਦੇ ਹੋ ਐਤਕੀ ਜੋ ਹੈ ਕਾਫੀ ਅ, ਗਿਣਤੀ ਵਿੱਚ ਜਿਹੜੀਆਂ ਵੱਡੀਆਂ ਪਤੰਗਾਂ ਵੀ ਅ, ਖਾਸ ਤੌਰ ਤੇ ਮਾਰਕੀਟ ਵਿੱਚ ਨਜ਼ਰ ਆ ਰਹੀਆਂ। ਇਸ ਤੋਂ ਇਲਾਵਾ ਅ, ਤੁਸੀਂ ਦੇਖ ਸਕਦੇ ਹੋ ਇਹ ਪਤੰਗ ਕਿੰਨੀ ਵੱਡੀ ਜਿਹੜੀ ਪਤੰਗ ਹੈ, ਛੇ ਛੇ ਫੁੱਟ ਦੀਆਂ ਪਤੰਗਾਂ ਜਿਹੜੀਆਂ ਇਸ ਟਾਈਮ ਜਿਹੜੇ ਬਾਜ਼ਾਰ ਦੇ ਵਿੱਚ ਨਜ਼ਰ ਆ ਰਹੀਆਂ ਨੇ। ਤੇ ਲੋਕ ਲਗਾਤਾਰ, ਕਿਉਂਕਿ ਅ, ਲੋਹੜੀ ਦਾ ਤਿਉਹਾਰ ਹੈ, ਖੁਸ਼ੀਆਂ ਦਾ ਤਿਉਹਾਰ ਹੈ ਔਰ ਉਹ ਨਜ਼ਦੀਕ ਆ ਗਿਆ, ਤੇ ਇਸ ਲਈ ਬਾਜ਼ਾਰ ਦੇ ਵਿੱਚ ਰੌਣਕ ਜਿਹੜੀ ਹੈ ਉਹ ਲਗਾਤਾਰ ਵੱਧਦੀ ਨਜ਼ਰ ਆ ਰਹੀ ਹੈ। ਗ੍ਰਾਹਕ ਜਿਹੜੇ ਨੇ ਲਗਾਤਾਰ ਬਾਜ਼ਾਰਾਂ ਦੇ ਵਿੱਚ ਪਹੁੰਚ ਰਹੇ ਨੇ ਤੇ ਆਪਣੀ ਪਸੰਦ ਦੀ ਜਿਹੜੀ ਹੈ ਉਹਨਾਂ ਵੱਲੋਂ ਪਤੰਗਾਂ ਜਿਹੜੀਆਂ ਖਰੀਦੀਆਂ ਜਾ ਰਹੀਆਂ ਨੇ। ਬਾਜ਼ਾਰਾਂ ਦੀ ਹੋਰ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਦੀਆਂ ਪਤੰਗਾਂ ਆਈਆਂ, ਇਸ ਬਾਰੇ ਦੁਕਾਨਦਾਰਾਂ ਨਾਲ ਵੀ ਗੱਲਬਾਤ ਕਰਾਂਗੇ। ਤੁਸੀਂ ਇਹ ਦੇਖ ਰਹੇ ਹੋ ਕਿ ਦੁਕਾਨਾਂ ਜਿਹੜੀਆਂ ਨੇ ਭਰੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਪਤੰਗਾਂ ਦੀਆਂ, ਵੱਖ-ਵੱਖ ਤਰ੍ਹਾਂ ਦੀਆਂ ਪਤੰਗਾਂ ਜਿਹੜੀਆਂ ਆਈਆਂ ਨੇ, ਵੱਖ-ਵੱਖ ਡਿਜ਼ਾਈਨ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ ਪਤੰਗਾਂ ਦੇ ਵਿੱਚ। ਕੀ ਕੁਝ ਖਾਸ ਐਤਕੀ ਮਾਰਕੀਟ ਵਿੱਚ ਆਇਆ ਹੈ, ਉਸ ਬਾਰੇ ਗੱਲਬਾਤ ਕਰਾਂਗੇ। ਇੱਧਰ ਦੇਖ ਰਹੇ ਹੋ ਤੁਸੀਂ ਆਈ ਲਵ you motto, ਇੱਕ ਵੱਡੀ ਪਤੰਗ ਜਿਹੜੀ ਇੱਥੇ ਨਜ਼ਰ ਆ ਰਹੀ ਹੈ। ਇਸ ਤੋਂ ਇਲਾਵਾ ਸਿੱਧੂ ਮੂਸੇਵਾਲਾ ਦੀ, ਇਹ, ਇੱਕ ਮਿੰਟ, ਇਹ ਪਤੰਗ ਤੁਸੀਂ ਦੇਖ ਸਕਦੇ ਹੋ।
ਦੋ ਸੌ ਪਚਾਨਵੇਂ ਜਿਹੜੇ ਸਿੱਧੂ ਮੂਸੇਵਾਲੇ ਟਰੈਕਟਰ ਦਾ ਨੰਬਰ ਸੀ, ਉਸ ਉਸ ਨੂੰ ਲੈ ਕੇ ਦੇਖ ਰਹੇ ਹੋ ਤੁਸੀਂ ਇੱਕ ਮੂਸੇਵਾਲੇ ਦੀ ਵੱਡੀ ਗਿਣਤੀ ਵਿੱਚ ਪਤੰਗਾਂ ਤੁਸੀਂ ਇੱਧਰ ਦੇਖ ਰਹੇ ਹੋ ਕਿ ਮਾਰਕੀਟ ਦੇ ਵਿੱਚ ਆਈਆਂ ਨੇ।
ਸੱਪ ਦਿਖਾ ਦੀ ਛੋਟੇ ਵਾਲਾ, ਪੂਛ ਕੱਢ ਦੇ ਕੁਮਾਰ।
ਇਸ ਤੋਂ ਇਲਾਵਾ ਹਿੰਦੁਸਤਾਨ ਮੇਰੀ ਜਾਨ ਜੋ ਹੈ ਉਹ ਪਤੰਗਾਂ ਤੁਸੀਂ ਦੇਖ ਰਹੇ ਹੋ ਕਿ ਦੇਸ਼ ਭਗਤੀ ਵਾਲੇ ਪਤੰਗਾਂ ਵੀ ਜਿਹੜੇ ਨੇ ਮਾਰਕੀਟ ਵਿੱਚ ਆ ਚੁੱਕੇ ਨੇ। ਹੋਰ ਵੀ ਕਈ ਤਰੀਕੇ ਦੀਆਂ ਪਤੰਗਾਂ ਇੱਥੇ ਨਜ਼ਰ ਆ ਰਹੀਆਂ ਨੇ ਬ- ਬਾਜ਼ਾਰ ਦੇ ਵਿੱਚ। ਇਸ ਬਾਰੇ ਗੱਲਬਾਤ ਕਰਾਂਗੇ ਦੁਕਾਨਦਾਰ ਦੇ ਨਾਲ, ਇੱਕ ਵੀਰ ਸਾਡੇ ਨਾਲ ਨੇ। ਭਾਜੀ, ਕੀ ਨਾਂ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ, ਮੈਂ ਖੁਰਾਣਾ ਕਾਈਟਸ ਤੋਂ ਪ੍ਰੋਪਰਾਈਟਰ ਸੰਜੀਵ ਖੁਰਾਣਾ। ਸਭ ਤੋਂ ਪਹਿਲੇ ਤਾਂ ਲੋਹੜੀ ਦੀਆਂ, ਨਵੇਂ ਸਾਲ ਦੀਆਂ ਸਭ ਨੂੰ ਬੈਸਟ ਵਿਸ਼ੇਸ ਦਿੰਦਾ ਔਰ ਸਤਿਗੁਰੂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਸਭ ਲਈ ਇਹ ਚੜ੍ਹਦੀ ਕਲਾ 'ਚ ਰਵੇ, ਸਭ ਖੁਸ਼ੀਆਂ ਮਾਣਨ। ਜੀ ਮੈਮ,
ਜਿਹੜੀ ਅ, ਕੀ ਖਾਸ ਲੈ ਕੇ ਆਏ ਹੋ ਐਤਕੀ ਪੰਜਾਬ ਦੇ ਲੋਕਾਂ ਲਈ ਲੋਹੜੀ ਵਾਸਤੇ, ਕੀ ਖਾਸ ਹੈ?
ਇਸ ਵਾਰੀ ਜੀ ਦੇਖੋ ਲੋਕੀ ਪਸੰਦ ਕਰ ਰਹੇ ਕੁਝ ਯੂਨੀਕ ਸਟਾਈਲ, ਕੁਝ ਯੂਨੀਕ ਜਿਹਾ ਪਤੰਗ ਹੋਣਾ ਚਾਹੀਦਾ। ਜਿਸ ਤਰ੍ਹਾਂ ਕਿ ਮੈਂ ਕੈਮਰਾਮੈਨ ਸਾਹਿਬ ਨੂੰ ਕਹੂੰਗਾ ਕਿ ਦਿਖਾਣ, ਕੰਪਿਊਟਰ ਕਟਿੰਗਸ ਵਗੈਰਾ ਹੈਗੀਆਂ। ਔਰ ਇੱਕ ਇਸ ਵਾਰੀ ਅਸੀਂ ਮੋਟੋ ਫੇਵਰੇਟ ਕੀਤੀ ਆ। ਅਸੀਂ ਇਸ ਬਾਜ਼ਾਰ ਦੇ ਵਿੱਚ ਯੂਨੀਕ ਪਤੰਗਾਂ ਲਈ ਪਹਿਚਾਨੇ ਜਾਂਦੇ ਆ। ਇਸ ਵਾਰੀ ਆ ਮਾਰਕੀਟ 'ਚ ਲਾਂਚ ਕੀਤਾ ਸਟਾਰ ਅੱਠ ਤੀਲੇ ਵਾਲਾ।
ਇਹ ਜਿਹੜਾ ਸਟਾਰ ਸਟਾਰ ਟਾਈਪ ਦੀ ਲੱਗ ਰਹੀ ਹੈ, ਕੋਈ ਉਡਾਨ ਵਿੱਚ ਕੋਈ ਦਿੱਕਤ ਤਾਂ ਨਹੀਂ ਆਏਗੀ?
ਨਹੀਂ ਨਹੀਂ ਸਰ, ਪਤੰਗ ਜਿਹੜਾ ਵੀ ਸਾਡੀ ਦੁਕਾਨ ਦੇ ਅੰਦਰ ਆ ਸਾਰੇ ਉੱਡਦੇ ਆ, ਚਾਹੇ ਉਹ ਬੰਦੇ ਵਾਲਾ ਪਤੰਗ ਹੋਵੇ, ਚਾਹੇ ਉਹ ਸਟਾਰ ਹੋਵੇ, ਚਾਹੇ ਉਹ ਫਿਸ਼ ਕੱਟ ਹੋਵੇ ਜਾਂ ਸਨੇਕ ਹੋਵੇ। ਦੇਖਣਾ ਚਾਹੂੰਗਾ ਸਨੇਕ ਵਾਲੇ ਪਤੰਗ ਵੀ ਹੈਗੇ ਆ, ਸੱਪ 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 ਬਣੇ ਹੋਏ ਆ, ਸਭ ਪਤੰਗ ਉੱਡਦੇ ਆ ਜੀ, ਨੈਚੁਰਲ ਪਤੰਗ ਉੱਡਦੇ ਔਰ ਬੜੇ ਮਜ਼ੇਦਾਰ ਉੱਡਦੇ ਆ।
ਕਿੰਨੀ ਅ, ਛੋਟੀ ਪਤੰਗ ਹੈ, ਛੋਟੀ ਤੋਂ ਛੋਟੀ ਤੋਂ ਵੱਡੀ ਪਤੰਗ ਕਿੰਨੇ ਫਿੱਟ ਦੀ ਹੈ ਐਤਕੀ ਤੁਸੀਂ ਜਿਹੜੀ ਮਾਰਕੀਟ ਵਿੱਚ ਲਿਆਏ?
ਸਾਡੇ ਕੋਲ ਇੱਕ ਰੁਪਏ ਤੋਂ ਪਤੰਗ ਸ਼ੁਰੂ ਹੋ ਜਾਂਦਾ। ਸਾਡਾ ਇੱਕ ਦੁਕਾਨ ਦਾ ਲੋਗੋ ਹੈ ਕਿ ਲੋਕੀ ਇੱਕ ਰੁਪਏ ਟੌਫੀ ਨਹੀਂ ਦਿੰਦੇ, ਅਸੀਂ ਇੱਕ ਰੁਪਏ ਦਾ ਪਤੰਗ ਦਿੰਦੇ ਆ। ਇੱਕ ਰੁਪਏ ਤੋਂ
ਦੇਖਣਾ ਚਾਹਾਂਗੇ ਉਹ ਵੀ ਤੁਹਾਡੀ ਪਤੰਗ ਜਿਹੜੀ ਇੱਕ ਰੁਪਏ ਦੀ ਹੈ ਤੇ ਹੋਰ ਜ਼ਿਆਦਾ ਕੀਮਤ ਦੀ ਕਿੰਨੇ ਦੀ ਹੈ?
ਇੱਕ ਰੁਪਏ ਤੋਂ ਸ਼ੁਰੂ ਹੋ ਕੇ ਸਾਡੇ ਕੋਲ ਢਾਈ ਸੌ ਰੁਪਏ ਤੱਕ ਪਤੰਗ ਹੈਗਾ, ਇੱਕ ਪਤੰਗ ਢਾਈ ਸੌ ਰੁਪਏ ਦਾ ਉੱਥੇ ਤੱਕ ਹੈਗਾ। ਪਰ ਇਸ ਵਾਰ ਜਿਸ ਤਰ੍ਹਾਂ ਤੁਸੀਂ ਪਹਿਲੇ ਕੁਐਸਚਨ ਪੁੱਟ ਅਪ ਕੀਤਾ ਸੀਗਾ ਕਿ ਇਸ ਵਾਰ ਮਾਰਕੀਟ ਦੇ ਵਿੱਚ ਰੁਝਾਨ ਕੀ ਹੈ, ਰੁਝਾਨ ਇਸ ਵਾਰ ਮਾਰਕੀਟ ਦੇ ਵਿੱਚ ਹੈ ਕਿ ਲੋਕੀ ਜ਼ਿਆਦਾਤਰ ਕੈਨੇਡਾ ਨੂੰ ਲਾਈਕ ਕਰ ਰਹੇ ਨੇ। ਕੈਨੇਡਾ ਦੇ ਕਾਈਟਸ ਹੋ ਗਏ, ਕੈਨੇਡਾ ਦੇ ਪਤੰਗ ਹੋ ਗਏ, ਕੈਨੇਡਾ ਦੇ ਫਲੈਗ ਵਾਲੇ ਹੋ ਗਏ, ਕੁਝ ਸਨੇਕ ਟਾਈਪ ਹੋ ਗਿਆ, ਇਸ ਤਰ੍ਹਾਂ ਦੇ ਛੋਟੇ ਛੋਟੇ ਸਨੇਕਸ ਹੋ ਗਏ, ਕੁਝ ਇੱਦਾਂ ਦਾ ਮਾਲ ਹੈਗਾ ਜਿਹੜਾ ਕਿ ਰੰਗੀਲਾ ਜਿਹਾ ਮਾਲ ਹੈ, ਇਹਨੂੰ ਜ਼ਿਆਦਾ ਪਸੰਦ ਕੀਤਾ ਜਾ ਰਿਹਾ।
ਕੀ ਖਾਸ ਤੋਂ ਕ- ਕੈਨੇਡਾ ਦੀ ਗੱਲ ਕੀਤੀ, ਪੰਜਾਬ ਦੇ ਲੋਕ ਹੀ ਵੈਸੇ ਵੀ ਕੈਨੇਡਾ ਦੇ ਸ਼ੌਕੀਨ ਨੇ, ਬਾਹਰ ਜਾਣਾ ਚਾਹੁੰਦੇ, ਤਾਂ ਕਰਕੇ ਅ, ਇੱਥੇ ਵੀ ਜੋ ਹੈ ਕੈਨੇਡਾ ਹੀ ਦਿਖਾਈ ਦੇ ਰਿਹਾ ਪੰਜਾਬ ਚੋਂ।
ਦੇਖੋ ਜੀ, ਜਿਸ ਤਰ੍ਹਾਂ ਲੋਕਾਂ ਦਾ ਪੰਜਾਬ ਦਾ ਇੱਕ ਕਹਿ ਲਓ ਹੁਣ ਤਾਂ ਕੈਨੇਡਾ ਵੀ ਮਿਨੀ ਪੰਜਾਬ ਕਹਿਣ ਲੱਗ ਗਏ ਆ ਕਿ ਮਿਨੀ ਪੰਜਾਬ ਹੈ, ਇਸ ਕਰਕੇ ਉਹ ਥੋੜ੍ਹਾ ਜਿਹਾ ਉੱਥੇ ਵੀ ਲਾਈਕ ਕਰਨ ਲੱਗ ਗਏ ਆ ਕਿ ਹਾਂਜੀ ਅਸੀਂ ਕੈਨੇਡਾ ਦਾ ਪਤੰਗ ਹੀ ਉਤਾਰਨਾ ਹੈ।
ਇੱਧਰ ਕਾਰਟੂਨ ਵਾਲੇ ਜੋ ਹੈ ਪਤੰਗਾ ਉਹ ਵੀ ਦੇਖ ਰਹੇ ਆ, ਇੱਥੇ ਖਾਸ ਕਰਕੇ ਛੋਟੇ ਬੱਚੇ ਪਸੰਦ ਕਰਦੇ ਹੋਣਗੇ।
ਜੀ। ਜਿੰਨੇ ਵੀ ਸਾਡੇ ਛੋਟੇ ਛੋਟੇ ਵਿਊਅਰਸ ਹੈਗੇ ਨੇ, ਸਾਡੇ ਦਰਸ਼ਕ ਹੈਗੇ ਨੇ, ਉਹਨਾਂ ਲਈ ਸਾਡੇ ਕੋਲ ਕਾਰਟੂਨ ਵਾਲੇ ਪਤੰਗ ਹੈ, ਕੁਝ ਸਾਡੇ ਕੋਲ ਆਰਟੀਕਲਸ ਐਸੇ ਹੈਗੇ ਜਿਨ੍ਹਾਂ ਉੱਪਰ ਡੋਰੇਮੋਨ, ਮੋ ਮੋਟੂ ਪਤਲੂ, ਮੋਗਲੀ ਸਭ ਬਣੇ ਹੁੰਦੇ ਨੇ।
ਐਤਕੀ ਝਾਲਰ ਵਾਲੀਆਂ ਪਤੰਗਾਂ ਵੀ ਨਜ਼ਰ ਆ ਰਹੀਆਂ ਇੱਧਰ, ਜੋ ਦੇਖਿਆ ਪਹਿਲਾਂ ਘੱਟ ਹੀ ਨਜ਼ਰ ਆਉਂਦੀਆਂ ਸੀ ਝਾਲਰ ਵਾਲੀਆਂ।
ਹਾਂ ਹਾਂ, ਇਹ ਜਿਹੜੀ ਝਾਲਰ ਵਾਲੇ ਸਾਈਜ਼ ਹੈਗੇ ਆ, ਤੁਹਾਨੂੰ ਦੱਸਿਆ ਨਾ ਕਿ ਅਸੀਂ ਯੂਨੀਕ ਦੇ ਵਿੱਚ ਮੰਨੇ ਜਾਂਦੇ ਹਾਂ ਬਾਜ਼ਾਰ ਦੇ ਵਿੱਚ ਯੂਨੀਕ ਪਤੰਗਾਂ ਲਈ। ਸੋ ਕੁਝ ਬੈਟਰ ਤੋਂ ਬੈਟਰ ਡਿਜ਼ਾਈਨਸ ਲੈ ਕੇ ਆਈਏ ਤਾਂ ਕਿ ਕਸਟਮਰ ਨੂੰ ਪਸੰਦ ਆਉਣ।
ਗੱਲ ਕਰੀਏ ਪਤੰਗਾਂ ਜਿਹੜੀਆਂ ਹੈ, ਇਸ ਤਰ੍ਹਾਂ ਦੀਆਂ ਪਤੰਗਾਂ ਨੇ, ਇਹ ਇੱਥੇ ਲੁਧਿਆਣਾ ਹੀ ਤਿਆਰ ਹੁੰਦੀਆਂ ਜਾਂ ਬਾਹਰੋਂ ਬਾਹਰੋਂ ਕਿਸੇ ਹੋਰ ਸ਼ਹਿਰਾਂ ਤੋਂ ਜਿਹੜੇ ਤੁਸੀਂ ਮਾਲ ਮੰਗਾ ਰਹੇ ਹੋ ਇੱਥੇ?
ਅਸੀਂ ਕਲੈਕਸ਼ਨ ਕਰਦੇ ਹਾਂ ਜੀ, ਸਭ ਤੋਂ ਜ਼ਿਆਦਾ ਕਲੈਕਸ਼ਨ ਅਸੀਂ ਕਰਦੇ ਹਾਂ ਅੰਮ੍ਰਿਤਸਰ ਤੋਂ, ਰਾਮਪੁਰ ਤੋਂ, ਕੋਲਕਾਤਾ ਤੋਂ, ਜੈਪੁਰ ਤੋਂ, ਫਿਰ ਕੁਛ ਮਾਲ ਸਾਡੇ ਤੋਂ ਲੋਕਲ ਜਿਨ੍ਹਾਂ ਨੂੰ ਆਂਦਾ ਬਣਾਉਣਾ, ਉਹਨਾਂ ਤੋਂ ਵੀ ਕਲੈਕਸ਼ਨ ਕਰੀਦੀ ਹੈ।
ਰਿਸਪੌਂਸ ਦੀ ਗੱਲ ਕਰੀਏ, ਕਿਸ ਤਰ੍ਹਾਂ ਦਾ ਰਿਸਪੌਂਸ ਹੈ? ਕਿਉਂਕਿ ਤਿਉਹਾਰ ਦੇ ਸਿਰਫ ਇੱਕ ਦੋ ਦਿਨ ਹੀ ਬਾਕੀ ਰਹਿ ਗਏ।
ਦੇਖੋ ਜੀ, ਰਿਸਪੌਂਸ ਦੀ ਗੱਲ ਕਰੀਏ ਤਾਂ ਸਾਡੀ ਰੱਬ ਨਾਲ ਗੱਲ ਹੋ ਗਈ ਹੈ।
ਅੱਛਾ,
ਮੌਸਮ ਤਾਂ ਖੁੱਲ੍ਹ ਹੀ ਜਾਣਾ, ਬਾਕੀ ਤੁਸੀਂ ਜਾਣਦੇ ਹੀ ਹੋ ਸਾਰੇ ਕਿ ਮੌਸਮ ਦੀ ਮਾਰ ਤਾਂ ਸਾਡੇ ਪਤੰਗਾਂ ਦੇ ਉੱਤੇ ਪੈਂਦੀ ਹੀ ਪੈਂਦੀ ਹੈ। ਬਟ ਉਹਦੀ ਸੇਫਟੀ ਲਈ ਅਸੀਂ ਫੋਕਸ ਲਾਈਟਾਂ ਵਗੈਰਾ ਲਗਾਈਆਂ ਹੋਈਆਂ ਹਜ਼ਾਰ ਹਜ਼ਾਰ ਵਾਟ ਦੀਆਂ, ਕਿ ਉਹਨੂੰ ਥੋੜ੍ਹਾ ਜਿਹੀ ਨਮੀ ਨਾ ਮਿਲੇ ਪਤੰਗ ਨੂੰ, ਪੇਪਰ ਸਹੀ ਰਵੇ ਉਹਦਾ। ਔਰ ਕੋਈ ਗੱਲ ਨਹੀਂ, ਰੱਬ ਨੇ ਹੌਜ਼ਰੀ ਵਾਲਿਆਂ ਵਾਸਤੇ ਵੀ ਸੋਚਿਆ, ਸਾਡੇ ਵਾਸਤੇ ਵੀ ਸੋਚੇਗਾ, ਸਭ ਕਲੀਅਰ ਹੋ ਜਾਏਗਾ। ਔਰ ਇਸ ਵਾਰ ਜਿਹੜੀ ਲੋਹੜੀ ਹੈ, ਮੈਂ ਸਾਰਿਆਂ ਨੂੰ ਕਹਿਣਾ ਚਾਹੂੰਗਾ, ਦੋ ਨਹੀਂ ਤਿੰਨ ਦਿਨ ਦੀ ਲੋਹੜੀ ਹੈ। ਸੈਟਰਡੇ ਆ ਗਿਆ ਜੀ ਲੋਹੜੀ ਹੈ, ਸੰਡੇ ਫਿਰ ਲੋਹੜੀ ਹੈ, ਮੰਡੇ ਨੂੰ ਮਾਰਕੀਟਾਂ ਸਾਰੀਆਂ ਬੰਦ ਹੁੰਦੀਆਂ ਵਾ, ਮੰਡੇ ਫਿਰ ਲੋਹੜੀ ਹੈ।
ਯਾਨੀ ਕਿ ਐਤਕੀ ਤਿੰਨ ਦਿਨ ਲਗਾਤਾਰ ਪਤੰਗਬਾਜ਼ੀ ਨਜ਼ਰ ਆਏਗੀ।
ਮੈਂ ਕਹਾਂ ਜੀ ਪੂਰੀ ਪਤੰਗਬਾਜ਼ੀ ਨਜ਼ਰ ਆਏਗੀ ਔਰ ਲੋਕੀ ਪੂਰਾ ਫਨ ਔਰ ਇੰਜੋਏ ਕਰਨਗੇ। ਜਿਸ ਤਰ੍ਹਾਂ ਡੀਜੇ ਸੈਟਰਡੇ ਨੂੰ ਲੱਗਦੇ ਸੀ, ਇੱਦਾਂ ਸੰਡੇ ਨੂੰ ਵੀ ਲੱਗਣਗੇ।
ਤੇ ਗੱਲ ਕਰੀਏ ਚਾਈਨਾ ਡੋਰ ਦੀ, ਪਹਿਲਾਂ ਬਾਜ਼ਾਰਾਂ ਦੇ ਵਿੱਚ ਚਾਈਨਾ ਡੋਰ, ਪਲਾਸਟਿਕ ਡੋਰ ਜੋ ਹੈ ਜਾਂ ਚੋਰੀ ਛਿਪੇ ਵਿਕ ਰਹੀ ਸੀ, ਐਤਕੀ ਕਿੰਨੀ ਕੁ ਸਖਤੀ ਨਜ਼ਰ ਆ ਰਹੀ ਹੈ ਕਿ ਲੋਕ ਵੇਚ ਰਹੇ ਨੇ ਅਜੇ ਵੀ ਕਿ ਮਤਲਬ ਪ੍ਰਸ਼ਾਸਨ ਤੋਂ ਡਰੇ ਹੋਏ ਨੇ?
ਦੇਖੋ ਜੀ, ਪ੍ਰਸ਼ਾਸਨ ਦੀ ਨੱਕ ਥੱਲੇ ਸਾਰਾ ਕੁਝ ਹੁੰਦਾ। ਪੰਜਾਬ ਦੇ ਵਿੱਚ ਚਿੱਟਾ ਨਹੀਂ ਬੰਦ ਹੋਇਆ ਤੇ ਚਾਈਨਾ ਡੋਰ ਕਿੱਥੋਂ ਬੰਦ ਹੋ ਜਾਏਗੀ? ਸੋ ਮੈਂ ਗੱਲ ਕਹਿਣਾ ਚਾਹੂੰਗਾ, ਮੈਨੂੰ ਜੋ ਇਸ ਵਾਰੀ ਥੋੜ੍ਹੀ ਲੱਗਿਆ ਕਿ ਨਹੀਂ, ਮੈਨੂੰ ਨਹੀਂ ਲੱਗਿਆ ਕਿ ਕੁਝ ਪ੍ਰਸ਼ਾਸਨ ਦੀ ਸਖਤੀ ਹੈਗੀ ਹੈ। ਅਗਰ ਪ੍ਰਸ਼ਾਸਨ ਦੀ ਸਖਤੀ ਹੁੰਦੀ ਤਾਂ ਬਾਜ਼ਾਰਾਂ ਦੇ ਵਿੱਚ ਗਲੀ ਮੁਹੱਲੇ 'ਚ ਮਾਲ ਨਾ ਖਿੱਲਰ ਜਾਂਦਾ। ਠੀਕ ਹੈ, ਪ੍ਰਸ਼ਾਸਨ ਨੇ ਪਿਛਲੇ ਸਾਲ ਬਹੁਤ ਸਖਤੀ ਕੀਤੀ ਸੀ, ਬਟ ਇਸ ਸਾਲ ਥੋੜ੍ਹੀ ਜਿਹੀ ਹਲੇ ਮੈਨੂੰ ਨਹੀਂ ਮੈਨੂੰ ਨਹੀਂ ਲੱਗਿਆ ਜੀ ਕੁਝ ਹੋਇਆ।
ਨਰਮੀ ਨਰਮੀ ਨਜ਼ਰ ਆ ਰਹੀ ਹੈ।
ਪੂਰੀ ਨਰਮੀ ਨਜ਼ਰ ਆਈ ਹੈ ਜੀ। ਜਿਨ੍ਹਾਂ ਨੇ ਵੇਚਣਾ ਸੀ ਉਹਨਾਂ ਨੇ ਮਾਲ ਵੇਚਤਾ, ਠੀਕ ਹੈ ਜੀ, ਜਿਨ੍ਹਾਂ ਨੇ ਖਰੀਦ ਲਿਆ ਸੀ ਖਰੀਦ ਲਿਆ, ਕੋਈ ਸਖਤੀ ਨਜ਼ਰ ਨਹੀਂ ਆਈ।
ਅੱਛਾ, ਵੈਸੇ ਤੁਸੀਂ ਕੀ ਮੰਨਦੇ ਹੋ, ਠੀਕ ਮੰਨਦੇ ਹੋ? ਕਿਉਂਕਿ ਚਾਈਨਾ ਡੋਰ ਨਾਲ ਕਈ ਜਾਨਾਂ ਵੀ ਗਈਆਂ ਨੇ, ਪੰਛੀ ਜਿਹੜੇ ਉਹ ਵੀ ਬੇ ਬੇਜ਼ੁਬਾਨ ਮਾਰੇ ਜਾਂਦੇ ਨੇ। ਤੁਹਾਡੇ ਵੱਲੋਂ ਕੀ ਕਹਿਣਾ ਚਾਹੋਗੇ ਇੱਕ ਦੁਕਾਨਦਾਰ ਹੋਣ ਦੇ ਨਾਤੇ?
ਖੁਰਾਣਾ ਕਾਈਟਸ ਦਾ ਮੇਨ ਮੋਟੋ ਇਹੀ ਹੈ, ਨੋ ਮੋਰ ਚਾਈਨਾ ਡੋਰ। ਅਸੀਂ ਅਗੇਂਸਟ ਹੈ ਇਸ ਚੀਜ਼ ਦੇ। ਅਸੀਂ ਈਵਨ ਕਿ ਪ੍ਰਸ਼ਾਸਨ ਨੂੰ ਪਹਿਲੇ ਵੀ ਅਸੀਂ ਮੰਗ ਪੱਤਰ ਦਿੱਤੇ ਨੇ ਮਾਰਕੀਟ ਵੱਲੋਂ, ਦੁਬਾਰਾ ਫਿਰ ਅਸੀਂ ਇੱਕ ਵਾਰੀ ਅਪੀਲ ਵੀ ਕੀਤੀ ਸੀ ਕਿ ਇਹਨੂੰ ਬੰਦ ਕਰਾ ਦਿੱਤਾ ਜਾਵੇ ਤਾਂ ਕਿ ਕਾਟਨ ਦਾ ਥ੍ਰੈਡ ਸ਼ੁਰੂ ਹੋਵੇ, ਗਰੀਬ ਆਦਮੀ ਦੇ ਲੇਬਰ ਸ਼ੁਰੂ ਹੋ ਜਾਏ। ਤੇ ਅਸੀਂ ਖੁਦ ਚਾਹੁੰਦੇ ਹਾਂ ਕਿ ਇਹ ਇਹ ਜਿਹੜੀ ਸਾਡੇ ਵਪਾਰ ਦੇ ਨਾਲ ਇੱਕ ਕਲੰਕ ਲੱਗ ਗਿਆ ਹੈ, ਜਿਹਦੇ ਕਰਕੇ ਸਾਨੂੰ ਇੱਕ ਕ੍ਰਿਮੀਨਲ, ਕਿਸੇ ਨੂੰ ਕਹਿ ਦਈਏ ਅਸੀਂ ਪਤੰਗ ਦਾ ਵਪਾਰ ਕਰਦੇ, ਉਹ ਸਾਨੂੰ ਕ੍ਰਿਮੀਨਲ ਦੀ ਨਿਗਾਹ ਨਾਲ ਦੇਖਣ ਲੱਗ ਜਾਂਦਾ ਕਿ ਯਾਰ ਇਹ ਤਾਂ ਯਾਰ ਚਾਈਨਾ ਡੋਰ ਵੇਚਦਾ ਹੋਣਾ। ਸੋ ਇਸ ਕਰਕੇ ਅਸੀਂ ਖੁਦ ਚਾਹੁੰਦੇ ਕਿ ਗੰਦਾ ਜਿਹਾ ਜਿਹੜਾ ਲੋਗੋ ਸਾਡੇ ਪਿੱਛੇ ਲੱਗ ਗਿਆ, ਇਹ ਕਲੀਅਰ ਹੋਣਾ ਚਾਹੀਦਾ।
ਬਿਲਕੁਲ, ਜੋ ਹੈ ਕਿਤੇ ਨਾ ਕਿਤੇ ਜਿਹੜੇ ਚੰਗੇ ਦੁਕਾਨਦਾਰ ਨੇ, ਜਿਹੜੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਹੀਂ ਕਰਨਾ ਚਾਹੁੰਦੇ, ਜਿਨ੍ਹਾਂ ਨੂੰ ਫਿਕਰ ਹੈ ਕਿ ਕਿਸੇ ਦੀ ਜਾਨ ਨਾ ਚਾਈਨਾ ਡੋਰ ਨਾਲ ਜਾਵੇ, ਉਹ ਜ਼ਰੂਰ ਇਸ ਤਰੀਕੇ ਦੀ ਮੰਗ ਕਰਦੇ ਨੇ ਪ੍ਰਸ਼ਾਸਨ ਤੋਂ ਵੀ। ਹਾਲਾਂਕਿ ਇਸ ਗੱਲ ਉਹਨਾਂ ਵੱਲੋਂ ਕਹੀ ਜਾ ਰਹੀ ਹੈ ਕਿ ਪ੍ਰਸ਼ਾਸਨ ਗੱਲ ਤੇ ਬਹੁਤ ਵੱਡੀਆਂ ਕਰ ਰਿਹਾ ਕਿ ਚਾਈਨਾ ਡੋਰ ਤੇ ਜਿਹੜਾ ਸਖਤੀ ਵਰਤੀ ਜਾ ਰਹੀ ਹੈ, ਲੇਕਿਨ ਉਹ ਬਾਜ਼ਾਰ ਦੇ ਵਿੱਚ ਬੈਠੇ ਨੇ ਤੇ ਉਹਨਾਂ ਦਾ ਕਹਿਣਾ ਕਿਤੇ ਨਾ ਕਿਤੇ ਜਿਹੜੀ ਚਾਈਨਾ ਡੋਰ ਜਿਹੜੀ ਹੈ ਉਹ ਅਜੇ ਵੀ ਪੂਰੀ ਤਰ੍ਹਾਂ ਜਿਹੜੀ ਬੰਦ ਨਹੀਂ ਹੋਈ ਤੇ ਕੁਝ ਦੁਕਾਨਦਾਰ ਚੋਰੀ ਛਿਪੇ ਜਿਹੜੇ ਨੇ ਗਲੀ ਮੁਹੱਲੇ ਦੇ ਵਿੱਚ ਰਹਿ ਕੇ ਉਹਨਾਂ ਨੂੰ ਜੋ ਹੈ ਸੇਲ ਕਰ ਰਹੇ ਨੇ। ਕੁਝ ਹੋਰ ਵੀ ਕਹਿਣਾ ਚਾਹੁੰਦੇ ਸੀ?
ਸਰ, ਮੈਂ ਸਭ ਨੂੰ ਇਹੀ ਕਹਿਣਾ ਚਾਹੂੰਗਾ ਕਿ ਇਹ ਤਿਉਹਾਰ ਬੜੇ ਪਿਆਰ ਦਾ ਤਿਉਹਾਰ ਹੈ, ਬੜਾ ਸਸਤਾ ਜਿਹਾ ਤਿਉਹਾਰ ਹੈ। ਇਹ ਦੀਵਾਲੀ ਦੀ ਤਰ੍ਹਾਂ ਬਹੁਤ ਮਹਿੰਗਾ ਤਿਉਹਾਰ ਨਹੀਂ ਹੈ, ਬੜਾ ਸਸਤਾ ਤਿਉਹਾਰ ਹੈ। ਤੁਸੀਂ ਇੱਕ ਹਜ਼ਾਰ ਰੁਪਏ ਦੇ ਨਾਲ ਆਲ ਓਵਰ ਫੈਮਿਲੀ ਇੰਜੋਏ ਕਰ ਸਕਦੇ ਹੋ। ਇੱਕ ਛੋਟਾ ਜਿਹਾ ਚਰਖੀ ਲੈ ਜਾਓ, ਸੌ ਦੋ ਸੌ ਪਤੰਗ ਲੈ ਜਾਓ, ਬੜਾ ਸੋਹਣਾ ਤੁਸੀਂ ਦੋ ਦਿਨ ਬੜੇ ਇੰਜੋਏ ਕਰ ਸਕਦੇ ਹੋ। ਔਰ ਇਸ ਤਿਉਹਾਰ ਨੂੰ ਆਪਾਂ ਪਿਆਰ ਦੇ ਨਾਲ, ਫੁੱਲ ਮਸਤੀ ਦੇ ਨਾਲ ਮਨਾਉਣਾ ਹੈ। So happy Lohri to all.
ਇੱਕ ਦੁਕਾਨਦਾਰ ਹੋਰ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਵੀਰੇ, ਕੀ ਨਾਂ ਹੈ ਆਪਣਾ?
ਦੀਪਕ ਕੁਮਾਰ ਜੀ।
ਦੀਪਕ ਜੀ, ਕੀ ਕਿਸ ਤਰ੍ਹਾਂ ਦਾ ਰਿਸਪੌਂਸ ਲੱਗ ਰਿਹਾ ਮਾਰਕੀਟ ਵਿੱਚ ਔਰ ਕੀ ਤੁਸੀਂ ਖਾਸ ਐਤਕੀ ਲੈ ਕੇ ਆਏ ਹੋ? ਕਿਉਂਕਿ ਪਤੰਗਾਂ ਦੇ ਡਿਜ਼ਾਈਨ ਵੀ ਕਾਫੀ ਚੇਂਜ ਹੁੰਦੇ ਜਾ ਰਹੇ ਨੇ। ਪਹਿਲਾਂ ਉਹ ਚੱਲਦੇ ਸੀ ਚਕੋਨੀ ਜੀ ਪਤੰਗਾਂ, ਅੱਜ ਕੱਲ੍ਹ ਲੰਬੀਆਂ ਚੱਲ ਰਹੀਆਂ ਤੇ ਸੱਪ ਵਾਲੀਆਂ ਪਤੰਗਾਂ ਵੀ ਚੱਲ ਰਹੀਆਂ। ਕੀ ਕੀ ਖਾਸ ਆਇਆ?
ਇਸ ਵਾਰ ਖਾਸ ਆ ਜੀ, ਆਖੋ ਜੀ, ਪਤੰਗਾਂ ਵਿੱਚ ਇੱਕ ਤਾਂ ਜਹਾਜ਼ ਆਇਆ ਜੀ ਪਲਾਸਟਿਕ 'ਚ।
ਹਾਂਜੀ ਹਾਂਜੀ, ਇਹ ਨਵੀਂ ਚੀਜ਼ ਦੇਖ ਰਹੇ ਹਾਂ ਅਸੀਂ।
ਆਖੋ ਜੀ, ਜਹਾਜ਼ ਆਇਆ ਵਾ।
ਹਾਂਜੀ,
ਬਾਕੀ ਜਿਹੜੇ ਤੁਸੀਂ ਕਹਿੰਦੇ ਹੋ ਸੱਪ, ਸੱਪ ਵੀ ਮਿਲ ਜੂਗਾ।
ਹੂੰ
ਆ ਲੱਗਾ ਜੀ ਸੱਪ, ਆਖੋ ਜੀ ਸੱਪ ਤੁੱਕਲ ਆਈ ਕੈਨੇਡਾ ਵਾਲੀ, ਠੀਕ ਹੈ ਜੀ।
ਹੂੰ ਹੂੰ
ਵਾਈਟ ਪੇਪਰ 'ਚ ਆਇਆ ਰਾਮਪੁਰ ਦੇ ਪਤੰਗ, ਠੀਕ ਹੈ ਜੀ।
ਅੱਛਾ,
ਹੋਰ ਆ ਕੋਈ ਇਹਦੀ ਡਿਜ਼ਾਈਨਿੰਗ, ਨਵੀਂ ਨਵੀਂ ਡਿਜ਼ਾਈਨਿੰਗ ਆਈ ਆ ਵੱਡੇ ਪਤੰਗ ਦੀ।
ਇਹ ਇਹ ਤੇ ਲੁਧਿਆਣਾ ਦਾ ਮਾਲ ਹੈ ਕਿ ਬਾਹਰੋਂ ਕਿੱਥੋਂ ਬਣਦਾ?
ਕਿਹੜਾ? ਇਹ ਅੰਮ੍ਰਿਤਸਰ ਦਾ ਮਾਲ ਹੈ ਜੀ।
ਅੱਛਾ
ਬਾਕੀ ਰਾਮਪੁਰ ਦਾ, ਜੈਪੁਰ, ਅਹਿਮਦਾਬਾਦ, ਸਾਰੇ ਦੀ ਵੈਰਾਈਟੀ ਇਕੱਠੀ ਕੀਤੀ ਹੋਈ ਹੈ।
ਅੱਛਾ, ਮਤਲਬ ਵੱਖ-ਵੱਖ ਸੂਬਿਆਂ ਤੋਂ ਤੁਸੀਂ ਇੱਥੇ ਲੈ ਕੇ ਆਉਂਦੇ ਹੋ, ਸ਼ਹਿਰਾਂ ਤੋਂ ਵੀ ਅ, ਮਾਲ ਲੈ ਕੇ ਆਏ ਹੋ।
ਵੱਖ ਵੱਖ, ਹਾਂਜੀ, ਇੱਥੋਂ ਰਾਮਪੁਰੋਂ, ਜੈਪੁਰੋਂ, ਅਹਿਮਦਾਬਾਦ, ਅੰਮ੍ਰਿਤਸਰ, ਸਾਰੀ ਇਕੱਠੀ ਕੀਤੀ, ਸਾਰੀ ਵੈਰਾਈਟੀ ਹੈਗੀ ਆ।
ਹੂੰ ਤੇ ਕ- ਤੇ ਖਾਸ ਤੌਰ ਤੇ ਜਿਹੜੇ ਅ, ਸ਼ੌਕੀਨ ਨੇ ਪਤੰਗਾਂ ਦੇ, ਉਹ ਕਿਹੜੇ ਪਤੰਗ ਜ਼ਿਆਦਾ ਪਸੰਦ ਕਰ ਰਹੇ ਨੇ?
ਜ਼ਿਆਦਾ ਇਹੀ ਡਿਜ਼ਾਈਨ ਪਸੰਦ ਕਰਦੇ ਵੇ ਜੀ। ਆਖੋ ਜਿਹੜੇ ਜ਼ਿਆਦਾ ਖਾਸ ਹੁੰਦੇ, ਸਾਈਜ਼ ਇਹ ਵਿਕਦਾ ਵਾ।
ਅੱਛਾ,
ਜਿਵੇਂ ਆ ਹੋ ਗਿਆ ਅਮਰੀਕਾ ਝੰਡਾ ਹੋ ਗਿਆ, ਕੈਨੇਡਾ ਝੰਡਾ ਹੋ ਗਿਆ, ਝੰਡੇ ਲਾਈਕ ਕਰਦੇ ਇਹਦੇ 'ਚ।
ਹੂੰ ਹੂੰ
ਆਖੋ ਜੀ, ਬਾਕੀ ਆ ਸਟਾਰ ਸਟੂਰ ਵਾਲੇ ਹੋ ਗਏ ਡਿਜ਼ਾਈਨ ਵਾਲੀ ਵੈਰਾਈਟੀ ਹੈਗੀ ਇਹ 'ਚ।
ਹੂੰ ਮਤਲਬ ਇਹ ਨਾਰਮਲ ਸਾਈਜ਼ ਪੈ ਜਾਂਦਾ ਇੱਕ ਤਰ੍ਹਾਂ ਦਾ ਨਾ।
ਹਾਂਜੀ, ਇੱਕ ਆ ਸ਼ਤਰੰਜ ਆ ਡੱਬੀ ਵਾਲਾ ਡਿਜ਼ਾਈਨ ਪੁਰਾਣਾ ਵਾ, ਪਰ ਹਜੇ ਤੱਕ ਵੀ ਲੋਕ ਲਾਈਕ ਕਰਦੇ ਇਹਨੂੰ, ਡੱਬੀ ਵਾਲਾ।
ਅੱਛਾ ਜੀ, ਤੇ ਕੀ ਖਾਸੀਅਤ ਕੀ ਇਹੋ ਜਿਹੀ ਪਤੰਗ ਦੀ ਲੈ ਕੇ ਆਓ ਕਿ ਜ਼ਿਆਦਾ ਉੱਚੀ ਉੱਚੀ ਚੜ੍ਹ ਜਾਏ ਜਾਂ ਮਤਲਬ ਵਧੀਆ ਉੱਡਣ ਵਿੱਚ ਹਲਕੀ ਰਹੇ?
ਭਾਜੀ ਇਹ ਪਤੰਗ ਕਾਰੀਗਰੀ ਤਿਆਰ ਹੁੰਦੀ ਆ ਜਾਂ ਤੀਕ ਮਾ ਹੁੰਦਾ, ਛਾਂਟ ਕੇ ਲੱਗਿਆ ਹੁੰਦਾ ਬਿਲਕੁਲ ਐਨ।
ਅੱਛਾ ਅੱਛਾ, ਕੀ ਰੇਟ ਹੈ ਐਤਕੀ ਅ, ਜਿਹੜੇ ਪਤੰਗਾਂ ਦਾ ਹੈਗਾ ਘ- ਘੱਟ ਤੋਂ ਘੱਟ ਤੇ ਜ਼ਿਆਦਾ ਤੋਂ ਜ਼ਿਆਦਾ ਤੁਹਾਡੇ ਕੋਲ ਕੀ ਰੇਟ?
ਪਤੰਗ ਘੱਟ ਤੋਂ ਘੱਟ ਸਮ ਤਿੰਨ ਸੌ ਰੁਪਏ ਸੌ ਤੋਂ ਸੌ ਤੋਂ ਸ਼ੁਰੂ ਹੈਗੀ ਪਲਾਸਟਿਕ ਪਰੀ, ਤੇ ਵੱਧ ਤੋਂ ਵੱਧ ਤਿੰਨ ਸੌ ਰੁਪਏ ਪੀਸ ਤੱਕ ਹੈਗਾ।
ਹੂੰ ਅੱਛਾ, ਨਹੀਂ ਘੱਟ ਤੋਂ ਘੱਟ ਕੀ?
ਤਿੰਨ ਸੌ ਰੁਪਏ ਸੌ।
ਤਿੰਨ ਸੌ ਰੁਪਏ ਸੌ ਦੀ। ਨਹੀਂ, ਵੈਸੇ ਗੱਲ ਕਰੀਏ ਕਿ ਆਮ ਜਿਹੜੀ ਅ, ਬਾਜ਼ਾਰਾਂ ਦੇ ਵਿੱਚ।
ਹਾਂ, ਤਿੰਨ ਰੁਪਏ ਦਾ ਜੇ ਪੰਜਾਹ ਰੁਪਏ ਦਰਜਨ, ਪੰਜ ਰੁਪਏ ਵਾਲਾ ਪਤੰਗ, ਪੰਜ ਵਾਲਾ ਪਤੰਗ ਪੰਜਾਹ ਰੁਪਏ ਦਰਜਨ ਪਰੀ ਆ, ਸੱਠ ਰੁਪਏ ਦਰਜਨ ਪਤੰਗ ਹੈਗਾ ਵਾ, ਅੱਸੀ ਰੁਪਏ ਦਰਜਨ ਹੈ, ਸੌ ਰੁਪਏ ਦਰਜਨ ਹੈ, ਇੱਕ ਸੌ ਵੀਹ ਰੁਪਏ ਦਰਜਨ ਹੈ।
ਅੱਛਾ ਅੱਛਾ ਹੂੰ ਅੱਛਾ ਜੀ, ਤੇ ਵਧੀਆ ਰਿਸਪੌਂਸ ਹੈ।
ਹਾਂ, ਸਭ ਵਧੀਆ ਵਾ ਜੀ। ਪਤੰਗ ਸਾਰੇ ਉੱਡਣ ਵਾਲੇ ਜੀ, ਵਧੀਆ ਪਤੰਗ ਹੈ, ਸਾਈਜ਼ ਵੱਡਾ ਵੱਡਾ ਹੋ ਜਾਣਾ ਜੀ।
ਅੱਛਾ, ਇਹ ਮਾਂਜੇ ਵੀ ਕੋਈ, ਅ, ਲੈ ਕੇ ਆਏ ਹੋ, ਡੋਰਾ ਵੀ ਕੁਛ ਦਿਖ ਰਹੀਆਂ ਕੋਈ ਖਾਸ?
ਡੋਰਾ ਵੀ ਆਈਆਂ ਜੀ, ਕੋਟਨ ਦੀ ਡੋਰਾਂ ਆ ਗਈਆਂ ਜੀ, ਅੱਗੋਂ ਦਿਖਾ ਦਿੰਦਾ ਤੁਹਾਨੂੰ ਮੈਂ।
ਹਾਂਜੀ ਹਾਂਜੀ, ਕੋਟਨ ਦੀਆਂ ਡੋਰਾ ਦੀ ਗੱਲ ਕਰ ਰਹੇ ਕਿ ਇਹ ਇਹ ਜਿਹੜੀਆਂ ਪਈਆਂ ਲੜੀਆਂ ਇਹ ਕੋਟਨ ਦੀਆਂ ਨੇ?
ਇਹ ਕੋਟਨ ਦੀ ਜੀ, ਬੱਚਿਆਂ ਵਾਸਤੇ ਗੁੱਛੀ ਹੁੰਦੀ ਆ ਪੰਜ ਰੁਪਏ ਵਾਲੀ, ਠੀਕ ਹੈ ਜੀ। ਬਾਕੀ ਜਿਹੜੇ ਗੱਟੂ ਚਾਈਨਾ ਦੇ ਆਉਂਦੇ ਸੀ, ਉਹਦੇ ਤੋਂ ਹੈਗਾ ਇੰਡੀਅਨ ਗੱਟੂ ਆ ਗਏ ਆ, ਜਿਹੜੇ ਕਿ ਸਸਤੇ ਪੈਂਦੇ ਆ। ਚਰਖੀ ਉਹਨਾਂ ਨੂੰ ਮਹਿੰਗੀ ਪੈਂਦੀ ਸੀ, ਗੱਟੂ ਸਸਤੇ ਪੈਂਦੇ ਆ। ਆ ਕੋਟਨ ਦੇ ਆ ਗਏ ਆ ਲੈ।
ਇਹ ਡੋਰ ਪਲਾਸਟਿਕ ਦੀ ਮਤਲਬ? ਅੱਛਾ, ਇਹ ਮਜ਼ਬੂਤ ਹੁੰਦੀ ਹੈ।
ਨਹੀਂ, ਧਾਗੇ ਦੀ ਜੀ, ਧਾਗੇ ਦੀ, ਕੋਟਨ ਦੀ ਮਜ਼ਬੂਤ ਹੋ ਰਿਹਾ ਜੀ ਬਿਲਕੁਲ ਹੀ। ਉਸ ਤੋਂ ਬਾਅਦ ਮੋਨੋਕਾਈਟ ਆ ਸੀ ਜਿਹੜੀ ਪਲਾਸਟਿਕ ਦੀ ਆਉਂਦੀ ਸੀ, ਉਹਨਾਂ ਨੇ ਵੀ ਧਾਗੇ ਵਾਲੀ ਬਣਾਉਣੀ ਸ਼ੁਰੂ ਕਰਤੀ ਜੀ। ਆਹ ਲਓ ਜੀ ਮੋਨੋਕਾਈਟ ਵਾਲੀ, ਆਹ ਨੌ ਤਾਰ ਵਾਲੀ, ਆਹ ਬਾਰਾਂ ਤਾਰ ਵਾਲੀ, ਠੀਕ ਹੈ ਜੀ। ਉਸ ਤੋਂ ਬਾਅਦ ਰੈੱਡ ਪਾਂਡਾ, ਸਾਰੀ ਕੋਟਨ ਦੀ ਹੈ ਜੀ, ਬਹੁਤ ਵੈਰਾਈਟੀ ਹੈਗੀ ਆ।
ਬਿਲਕੁਲ, ਜੋ ਹੈ ਵੈਰਾਈਟੀ ਐਤਕੀ ਕਾਫੀ ਨਜ਼ਰ ਆ ਰਹੀ ਹੈ ਤੇ ਤੁਸੀਂ ਡੋਰਾਂ ਦੀ ਗੱਲ ਅ, ਦੇਖ ਸਕਦੇ ਹੋ ਕਿ ਡੋਰ ਵੱਖਰੀਆਂ ਵੱਖਰੀਆਂ ਜਿਹੜੀਆਂ ਮਾਰਕੀਟ ਦੇ ਵਿੱਚ ਹੈਗੀਆਂ ਤੇ ਅ, ਇੰਡੀਆ ਦੀਆਂ ਸਾਰੀਆਂ ਦੱਸੀਆਂ ਜਾ ਰਹੀਆਂ ਨੇ ਤੇ ਮਜ਼ਬੂਤ ਵੀ ਹੈਗੀਆਂ। ਕੀ ਕੀ ਖਾਸੀਅਤ ਕੀ ਹੈ?
ਇਹ ਕੋਟਨ ਦੀ ਡੋਰ ਹੈ ਜੀ, ਕੋਟਨ ਦੀ ਮਸ਼ੀਨੀ ਸੁੱਤੀ ਹੋਈ ਆ, ਵਧੀਆ ਡੋਰ ਹੈ, ਚਾਈਨਾ ਨੂੰ ਕੱਢਦੀ ਹੈ ਜੀ ਇਹ।
ਤੇ ਚਾਈਨਾ ਡੋਰ ਵਿਕ ਰਹੀ ਹੈ ਬਾਜ਼ਾਰ 'ਚ?
ਨਹੀਂ ਵਿਕਦੀ ਜੀ, ਪ੍ਰਸ਼ਾਸਨ ਦੀ ਸਖਤੀ ਹੈਗੀ ਆ, ਉਹ ਨਹੀਂ ਵਿਕਦੀ।
ਅਸੀਂ ਇਹ ਗਲਵਸ ਵੀ ਦੇਖ ਰਹੇ ਹਾਂ, ਕੁਝ ਗਲਵਸ ਜਿਹੜਾ ਹੈ।
ਭਾਜੀ ਪਤੰਗ ਉਡਾਉਣ ਲਈ ਗਲਵਸ ਆਏ ਜੀ, ਉਂਗਲਾਂ ਨੂੰ ਚੀਰਿਆ ਨਾ ਜਾਵੇ, ਇਸ ਵਾਰ ਗਲਵਸ ਵੀ ਆਈ ਜੀ, ਨਵੀਂ ਆਈਟਮ ਆਈ ਆ।
ਅੱਛਾ, ਇਹ ਇਹ ਕੱਪੜੇ ਦਾ ਕੀ ਨੇ?
ਕਿਹੜਾ ਇਹ ਉਹਦਾ ਬਣਿਆ ਜੀ ਵਧੀਆ ਗਲਵਸ, ਜਿਹਦਾ ਉਂਗਲ ਬਣੀ ਹੁੰਦੀ ਤੇ ਉਹਦੀ ਹੈ ਰਬੜ ਦੀ, ਰਬੜ ਦਾ ਗਲਵਸ ਹੈ।
ਅੱਛਾ, ਮਤਲਬ ਇਹ ਡੋਰ ਨਾਲ ਕੱਟਿਆ ਨਹੀਂ ਜਾਏਗਾ?
ਹਾਂਜੀ, ਕੱਟਿਆ ਨਹੀਂ ਜਾਂਦਾ ਜੀ, ਪਤੰਗ ਉਡਾਉਣ ਲਈ ਹੈ,
ਨਾਲੇ ਇਹ ਇਹ ਪਾ ਕੇ ਮਤਲਬ ਕੋਈ ਵੀ ਪਤੰਗ ਉਡਾ ਸਕਦਾ, ਹੱਥ ਉਂਗਲ ਕੱਟਣ ਦੀ ਡਰ ਨਹੀਂ।
ਕੋਈ ਵੀ ਉਡਾ ਸਕਦਾ ਜੀ। ਆਪਣੀ ਉਂਗਲਾਂ ਨੂੰ ਬਚਾਉਣ ਲਈ ਗਲਵਸ ਯੂਜ਼ ਹੋ ਰਿਹਾ ਵਾ ਤੇ ਬਹੁਤ ਸੇਲ ਨਿਕਲਦੀ ਵੀ, ਬਹੁਤ ਵਿਕਦਾ ਪਿਆ ਹੈ।
ਬਿਲਕੁਲ, ਜੋ ਹੈ ਮਾਰਕੀਟ ਵਿੱਚ ਇੱਕ ਇਹ ਨਵੀਂ ਚੀਜ਼ ਐਤਕੀ ਜਿਹੜੀ ਹੈ ਨਜ਼ਰ ਆ ਰਹੀ ਹੈ ਕਿ ਇਸ ਨੂੰ ਪਾ ਕੇ ਤੁਸੀਂ ਜੋ ਹੈ ਪਤੰਗ, ਅ, ਕਿਉਂਕਿ ਪਹਿਲਾਂ ਡਰ ਹੁੰਦਾ ਸੀ ਕਿ ਕਿਉਂਕਿ ਡੋਰ ਵੀ ਕਈ ਬਹੁਤ ਜ਼ਿਆਦਾ ਤਿੱਖੀਆਂ ਹੁੰਦੀਆਂ ਸੀ ਤਾਂ ਉਹ ਜਦੋਂ ਉਡਾਉਂਦੇ ਸੀ ਬੱਚੇ ਖਾਸ ਤੌਰ ਤੇ, ਤਾਂ ਉਹਨਾਂ ਦੀਆਂ ਉਂਗਲੀਆਂ ਜਿਹੜੀਆਂ ਨੇ ਉਹ ਕੱਟੀਆਂ ਜਾਂਦੀਆਂ ਸੀ। ਲੇਕਿਨ ਐਤਕੀ ਜਿਹੜੇ ਇਹ ਗਲਵਸ ਜਿਹੜੇ ਨੇ ਮਾਰਕੀਟ ਵਿੱਚ ਨਜ਼ਰ ਆ ਰਹੇ ਨੇ, ਇਸ ਨੂੰ ਪਾ ਕੇ ਜੋ ਹੈ ਪਤੰਗਬਾਜ਼ੀ ਜਿਹੜੀ ਹੈ, ਪਤੰਗਾਂ ਉਡਾਈਆਂ ਜਾ ਸਕਦੀਆਂ ਨੇ ਤੇ ਇਸ ਨਾਲ ਜੋ ਹੈ ਉਂਗਲੀਆਂ ਵੀ ਸੇਫ ਰਹਿਣਗੀਆਂ। ਕੁਝ ਹੋਰ ਜਿਹੜੇ ਪਤੰਗਾਂ ਦੇ ਸ਼ੌਕੀਨ ਨੇ, ਉਹ ਸਾਡੇ ਨਾਲ ਨੇ। ਤੁ- ਤੁਸੀਂ ਕਿੱਥੋਂ ਆਏ ਵੀ ਜੀ?
ਭਾਜੀ, ਮੈਂ ਸ਼ਿਵਪੁਰੀ ਚੌਂਕ ਤੋਂ ਆਇਆ ਜੀ, ਕਾਲੀ ਸੜਕ ਤੋਂ।
ਤੇ ਬੜੀ ਸਾਰੇ ਪਤੰਗਾਂ ਲੈ ਜਾ ਰਹੇ ਹੋ, ਨਾਲ ਤੁਹਾਡੇ ਘਰ ਦੇ ਵੀ ਨਾਲ ਨੇ।
ਹਾਂਜੀ ਭਾਈ, ਗਊਸ਼ਾਲਾ ਮੱਥਾ ਟੇਕ ਕੇ ਆਇਆ ਜੀ। ਮੈਂ ਕਿਹਾ ਪਤੰਗ ਨਾਲ ਲੈ ਜਾਈਏ, ਬਾਅਦ ਚੋਂ ਰਸ਼ ਪੈ ਜਾਂਦਾ, ਮਹਿੰਗੇ ਹੋ ਜਾਂਦੇ ਆ, ਇੱਥੋਂ ਲੈ ਕੇ ਫੇਰ ਚੱਲੇ ਆ ਜੀ।
ਕਿੰਨੇ ਪੈਸੇ ਦੇ ਪਤੰਗ ਖਰੀਦੇ ਤੁਸੀਂ?
ਇਹ ਮੈਂ ਸੱਤ ਸੌ ਰੁਪਏ ਦੇ ਲਏ ਆ ਜੀ।
ਅੱਛਾ, ਤੁਸੀਂ ਆਪਣੇ ਵਾਸਤੇ ਲਏ ਕਿ ਬੱਚਿਆਂ ਵਾਸਤੇ ਲਏ?
ਮੈਂ ਆਪਣੇ ਵਾਸਤੇ ਲਏ, ਨਾਲ ਬੱਚੇ ਆ, ਉਹ ਵੀ ਚੜਾਉਣਗੇ ਜੀ।
ਅੱਛਾ, ਘਰ ਦੇ ਵੀ ਤੁਹਾਡੇ ਸ਼ੌਕੀਨ ਲੱਗਦੇ?
ਹਾਂਜੀ। ਹਾਂਜੀ, ਘਰ ਦੇ ਵੀ ਚੜਾਉਂਦੇ ਆ ਜੀ।
ਅੱਛਾ, ਤੇ ਕਿੱਦਾਂ ਦੇਖ ਰਹੇ ਹੋ ਕਿ ਐਤਕੀ ਤਿਉਹਾਰ ਆਇਆ ਲੋਹੜੀ ਦਾ ਖੁਸ਼ੀਆਂ ਦੇ ਨਾਲ, ਤੇ ਕਿੱਦਾਂ ਦੇਖ ਰਹੇ ਹੋ, ਲੋਕਾਂ ਨੂੰ ਕੀ ਸੁਨੇ- ਸੁਨੇਹਾ ਦੋਗੇ ਜਿਹੜੇ ਚਾਈਨਾ ਡੋਰ ਜਾਂ ਪਲਾਸਟਿਕ ਡੋਰ ਇਸਤੇਮਾਲ ਕਰਦੇ?
ਹਾਂਜੀ। ਭਾਈ, ਆਪਾਂ ਚਾਈਨਾ ਡੋਰ ਪਸਾਲ ਕਰਦੇ ਨਹੀਂ, ਆਪਾਂ ਤਾਂ ਦੂਜੀ ਉਹ ਕੀ ਨਾਮ ਕਰਦੇ ਆ ਜੀ, ਸੰਗਲ ਦੀ ਜਾਂ ਕਿਤੇ ਧਾਗੇ ਵਾਲੀ। ਚਾਈਨਾ ਵਾਲੀ ਤਾਂ ਉੱਦਾਂ ਹੀ ਨੇ ਨਫ਼ਰਤ ਕਰਦੇ ਆ ਜੀ ਅਸੀਂ।
ਕੀ ਲਈ ਖਾਸ ਪਤੰਗਾਂ ਆਈਆਂ ਕੁਝ ਐਤਕੀ ਮਾਰਕੀਟ ਵਿੱਚ ਲੱਗੀਆਂ ਤੁਸੀਂ, ਕੋ- ਕੋਈ ਨਵੀਂ ਤਰੀਕੇ ਦੀਆਂ ਪਤੰਗਾਂ ਆਈਆਂ ਡਿਜ਼ਾਈਨਾਂ ਦੀਆਂ?
ਨਵੇਂ ਜਿੱਦਾਂ ਦੀ ਆਈਆਂ ਮਿਕਸ ਕਰਾ ਕੇ ਅਸੀਂ ਲੈ ਲਈਆਂ ਜੀ।
ਅੱਛਾ, ਤੇ ਖੁਸ਼ੀਆਂ ਦੇ ਨਾਲ ਮਨਾਓਗੇ ਤਿਉਹਾਰ?
ਹਾਂਜੀ ਹਾਂਜੀ ਹਾਂਜੀ।
ਬਿਲਕੁਲ, ਜੋ ਹੈ ਖੁਸ਼ੀਆਂ ਦੇ ਨਾਲ ਤਿਉਹਾਰ ਲੋਹੜੀ ਦਾ ਜਿਹੜਾ ਮਨਾਉਣ ਦੀ ਉਹ ਤਿਆਰੀ ਜਿਹੜੀ ਹੈ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ। ਵੱਡੀ ਗਿਣਤੀ ਵਿੱਚ ਜਿਹੜੇ ਉਹ ਪਤੰਗਾਂ ਜਿਹੜੇ ਖਰੀਦ ਕੇ ਬਾਜ਼ਾਰਾਂ ਦੇ ਵਿੱਚ ਲੈ ਕੇ ਜਾ ਰਹੇ ਨੇ ਤੇ ਅਸੀਂ ਵੀ ਲੋਕਾਂ ਨੂੰ, ਆਪਣੇ ਦਰਸ਼ਕਾਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਚਾਈਨਾ ਡੋਰ ਜਾਂ ਪਲਾਸਟਿਕ ਡੋਰ ਦਾ ਇਸਤੇਮਾਲ ਬਿਲਕੁਲ ਨਾ ਕਰਨ ਤੇ ਖੁਸ਼ੀਆਂ ਦਾ ਤਿਉਹਾਰ ਹੈ ਲੋਹੜੀ ਤੇ ਖੁਸ਼ੀਆਂ ਦੇ ਨਾਲ ਹੀ ਇਸ ਨੂੰ ਮਨਾਇਆ ਜਾਵੇ। ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ ਕੁਲਬੀਰ ਰਾਏ, Surkhab Tv, Ludhiana.